ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਦੇ ਵਿੱਚ। ਤਾਂ ਪਿਆਰੇ ਬੱਚਿਓ, ਅੱਜ ਆਪਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਮਹੱਤਵਪੂਰਨ ਜਿਹੜੀਆਂ ਲੜਾਈਆਂ ਹੋਈਆਂ ਨੇ, ਉਹਨਾਂ ਦੇ ਸਥਾਨਾਂ ਨੂੰ ਨਕਸ਼ੇ ਵਿੱਚ ਭਰਨ ਦੀ ਕੋਸ਼ਿਸ਼ ਕਰਾਂਗੇ। ਮੇਰੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਜਿਹੜਾ ਨਕਸ਼ਾ ਬੜੇ ਆਸਾਨ ਤਰੀਕੇ ਨਾਲ ਸਮਝਾਇਆ ਜਾ ਸਕੇ। ਤਾਂ ਪਿਆਰੇ ਬੱਚਿਓ, ਤੁਸੀਂ ਦੇਖੋ, ਇਹ ਆਪਣੇ ਕੋਲੇ ਸਥਾਨ ਆਲਰੇਡੀ ਭਰੇ ਹੋਏ ਨੇ। ਇਹ ਆਪਣੀ ਪੰਜਾਬ ਐਜੂਕੇਅਰ ਐਪ ਦੇ ਉੱਤੇ ਨਕਸ਼ੇ ਪਏ ਹੋਏ ਨੇ। ਤਾਂ ਬੱਚਿਓ, ਸਭ ਤੋਂ ਸੌਖਾ ਤਰੀਕਾ ਕੀ ਹੈ ਕਿ ਤੁਸੀਂ ਇੱਕ ਲਾਈਨ ਲਗਾਉਣੀ ਸਿੱਖਣੀ ਹੈ। ਇਹ ਬਿਲਕੁਲ ਲਾਈਨ ਤੁਸੀਂ ਇੱਦਾਂ ਲਗਾ ਦੇਣੀ ਹੈ। ਹੁਣ ਇਸ ਦੇ ਵਿੱਚ ਤੁਸੀਂ ਦੇਖੋ, ਇੱਕੋ ਲਾਈਨ ਦੇ ਵਿੱਚ ਆਪਾਂ ਨੂੰ ਚਾਰ ਸਥਾਨ ਮਹੱਤਵਪੂਰਨ ਮਿਲ ਰਹੇ ਨੇ: ਖਿਦਰਾਣਾ, ਚਮਕੌਰ ਸਾਹਿਬ, ਸ਼ਾਹੀ ਟਿੱਬੀ ਅਤੇ ਨਿਰਮੋਹ। ਤਾਂ ਇੱਕ ਲਾਈਨ ਬੱਚੋ ਇਸ ਤਰੀਕੇ ਨਾਲ ਆਪਾਂ ਸਟ੍ਰੇਟ ਲਗਾਉਣੀ ਹੈ ਇਸ ਪੁਆਇੰਟ ਨੂੰ ਦੇਖਦੇ ਹੋਏ, ਤੇ ਇੱਥੇ ਆਪਾਂ ਨੂੰ ਬਸੌਲੀ, ਅਨੰਦਪੁਰ ਸਾਹਿਬ ਦੋ ਸਥਾਨ ਹੇਰ ਮਿਲ ਜਾਂਦੇ ਨੇ। ਤੇ ਖਿਦਰਾਣੇ ਦੇ ਬਿਲਕੁਲ ਸਾਹਮਣੇ ਦੇ ਵਿੱਚ ਤੁਸੀਂ ਇੱਕ ਭੰਗਾਣੀ ਦਾ ਸਥਾਨ ਲਗਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਈ ਜੀ ਬਣੇਗੀ, ਜਿਸ ਦੇ ਨਾਲ ਤੁਸੀਂ ਇਹਨਾਂ ਸਥਾਨਾਂ ਨੂੰ ਬੜੇ ਆਰਾਮ ਦੇ ਨਾਲ ਯਾਦ ਕਰ ਸਕਦੇ ਹੋ: ਖਿਦਰਾਣਾ, ਚਮਕੌਰ ਸਾਹਿਬ, ਸ਼ਾਹੀ ਟਿੱਬੀ, ਨਿਰਮੋਹ। ਤੁਸੀਂ ਫਿਰ ਤੋਂ ਬੱਚਿਓ ਦੇਖੋ ਕਿਸ ਤਰੀਕੇ ਨਾਲ ਆਪਾਂ ਇੱਕ ਲਾਈਨ ਲਗਾ ਕੇ ਇਹਨਾਂ ਨੂੰ ਯਾਦ ਰੱਖ ਸਕਦੇ ਹਾਂ। ਤੁਸੀਂ ਇਸ ਨਕਸ਼ੇ ਨੂੰ ਪੂਰਾ ਦੇਖ ਲਓ। ਇਸ ਤਰੀਕੇ ਨਾਲ ਆਪਣਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜਿਹੜਾ ਪੰਜਾਬ ਆ, ਅਣਵੰਡਿਆ ਪੰਜਾਬ, ਉਸ ਦਾ ਨਕਸ਼ਾ ਆਪਾਂ ਨੂੰ ਪੇਪਰ ਦੇ ਵਿੱਚ ਆਵੇਗਾ। ਤਾਂ ਇਸ ਦੇ ਵਿੱਚ ਬੱਚਿਓ ਤੁਸੀਂ ਇਸ ਪੁਆਇੰਟ ਨੂੰ ਯਾਦ ਰੱਖਦੇ ਹੋਏ ਇਸ ਪੁਆਇੰਟ ਨੂੰ ਯਾਦ ਰੱਖਦੇ ਹੋਏ ਉੱਪਰ ਇਸ ਪੁਆਇੰਟ ਤੱਕ ਇੱਕ ਲਾਈਨ ਲਗਾ ਲੈਣੀ ਹੈ ਬਿਲਕੁਲ ਸਿੱਧੀ। ਫਿਰ ਤੁਸੀਂ ਦੇਖੋ ਖਿਦਰਾਣਾ, ਸਿਰਫ ਤੁਹਾਡੀਆਂ ਇੱਕ ਡੇਢ ਉਂਗਲ ਦਾ ਫਰਕ ਤੇ ਚਮਕੌਰ ਸਾਹਿਬ, ਉਸ ਦੇ ਨਾਲ ਹੀ ਸ਼ਾਹੀ ਟਿੱਬੀ, ਫਿਰ ਨਾਲ ਹੀ ਨਿਰਮੋਹ। ਇਸ ਤਰੀਕੇ ਨਾਲ ਤੁਹਾਡੇ ਪਹਿਲੇ ਚਾਰ ਸਥਾਨ ਭਰੇ ਜਾਣਗੇ। ਖਿਦਰਾਣੇ ਦੇ ਬਿਲਕੁਲ ਸਾਹਮਣੇ ਭੰਗਾਣੀ, ਤੇ ਇਸ ਤੋਂ ਬਾਅਦ ਤੁਸੀਂ ਇੱਕ ਹੋਰ ਲਾਈਨ ਲਗਾਉਣੀ ਹੈ ਜਿਹੜੀ ਆਪਾਂ ਨੂੰ ਅਨੰਦਪੁਰ ਸਾਹਿਬ, ਬਸੌਲੀ ਅਤੇ ਨਦੌਣ, ਇਹ ਤਿੰਨ ਸਥਾਨਾਂ ਨੂੰ ਮਿਲਾ ਦੇਗੀ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਵਾਈ ਸ਼ੇਪ ਦੀ ਜਿਹੜੀ ਆਪਣੀ ਪੈਟਰਨ ਬਣੇਗਾ। ਇਸ ਪੈਟਰਨ ਨੂੰ ਤੁਸੀਂ ਪ੍ਰੈਕਟਿਸ ਕਰੋ, ਵਾਰ-ਵਾਰ ਨਕਸ਼ੇ 'ਤੇ ਭਰ ਕੇ ਦੇਖੋ, ਤੇ ਤੁਹਾਡੀਆਂ ਗੁਰੂ ਗੋਬਿੰਦ ਸਿੰਘ ਜੀ ਦੀ ਲੜਾਈਆਂ ਜਿਹੜਾ ਨਕਸ਼ਾ ਉਹ ਬਹੁਤ ਆਸਾਨੀ ਦੇ ਨਾਲ ਭਰਿਆ ਜਾਵੇਗਾ। ਧੰਨਵਾਦ।